ਭਵ ਸਾਗਰ ਨੂੰ ਪਾਰ ਕਰਨ ਵਾਸਤੇ ਬਾਣੀ ਦੇ ਨਾਲ ਜੁੜਨਾ ਚਾਹੀਦਾ ਹੈ। ਲਓ ਧਿਆਨ ਦਿਓ ਬਈ ਬਾਣੀ ਦੇ ਨਾਲ ਕਿਸ ਤਰ੍ਹਾਂ ਜੁੜਿਆ ਜਾ ਸਕਦਾ ਹੈ। ਜੇ ਭਵ ਜਲ ਲੰਘਣਾ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ। ਜੇ ਭਵ ਜਲ ਲੰਘਣਾ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ। ਜੱਗ ਚਾਰ ਦਿਨਾਂ ਦਾ ਮੇਲਾ ਨੀ, ਤੇਰੇ ਹੱਥ ਨੀ ਆਉਣਾ ਵੇਲਾ ਨੀ। ਤੰਗਣੰਗਣੰਗਣੰਗ ਤੰਗਣੰਗਣੰਗ ਤੰਗਣੰਗਣੰਗਣੰਗ ਤੰਗਣੰਗ। ਜੱਗ ਚਾਰ ਦਿਨਾਂ ਦਾ ਮੇਲਾ ਨੀ, ਤੇਰੇ ਹੱਥ ਨੀ ਆਉਣਾ ਵੇਲਾ ਨੀ। ਫਿਰ ਹੋ ਜੂ ਕਾਣ ਬਹੇਲਾ ਨੀ, ਜੇ ਸਿਰ ਨੂੰ ਚੜ੍ਹ ਗਿਆ ਪਾਣੀ। ਜੇ ਭਵ ਜਲ ਲੰਘਣਾ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ। ਜੇ ਭਵ ਜਲ ਲੰਘਣਾ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ। ਤੰਗਣੰਗਣੰਗਣੰਗ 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 ਤੰਗਣੰਗ। ਇਹ ਹੁਸਨ ਜਵਾਨੀ ਨਹੀਂ ਰਹਿਣੀ, ਸੋਹਣੀ ਜਿੰਦਗਾਨੀ ਨਹੀਂ ਰਹਿਣੀ। ਇਹ ਸੀਸ ਤੇ ਗਾਨੀ ਨਹੀਂ ਰਹਿਣੀ, ਕਦੇ ਵਾਂਗ ਕੱਖਾਂ ਰੁਲ ਜਾਣੀ। ਜੇ ਭਵ ਜਲ ਲੰਘਣਾ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ। ਜੇ ਭਵ ਜਲ ਲੰਘਣਾ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ। ਤੰਗਣੰਗਣੰਗਣੰਗ ਤੰਗਣੰਗਣੰਗ ਤੰਗਣੰਗਣੰਗਣੰਗ ਤੰਗਣੰਗ। ਜਪ ਨਾਮ ਬੜੇ ਸੁੱਖ ਪਾਵੇਂਗੀ, ਭਵ ਸਾਗਰ ਨੂੰ ਤਰ ਜਾਵੇਂਗੀ। ਜਪ ਨਾਮ ਬੜੇ ਸੁੱਖ ਪਾਵੇਂਗੀ, ਭਵ ਸਾਗਰ ਨੂੰ ਤਰ ਜਾਵੇਂਗੀ। ਤੂੰ ਮਾਨ ਵਾਂਗ ਬਣ ਜਾਵੇਂਗੀ, ਜੇ ਨਾ ਰਹੇ ਛਲ ਨਿਰਵੈਰ ਪ੍ਰਾਣੀ। ਜੇ ਭਵ ਜਲ ਲੰਘਣਾ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ।